ਹਾਂਜੀ, ਕਿਵੇਂ ਹੋ?
ਵਧੀਆ, ਠੀਕ ਹੈ।
ਅੱਜ ਕੋਈ ਸਪੈਸ਼ਲ ਦਿਨ ਆ?
ਕੀ ਸਪੈਸ਼ਲ ਦਿਨ ਅੱਜ?
ਯਾਦ ਕਰ ਲਓ।
ਤੁਸੀਂ ਦੱਸ ਦਿਓ।
ਤੁਹਾਨੂੰ ਕੁਝ ਵੀ ਯਾਦ ਨਹੀਂ ਰਹਿੰਦਾ?
ਤੇਰਾ ਬਰਥਡੇ ਹੋਣਾ ਅੱਜ?
ਨਹੀਂ ਜੀ।
ਤੇ ਮੇਰਾ ਬਰਥਡੇ ਹੋਣਾ।
ਤੁਹਾਨੂੰ ਆਪਦਾ ਬਰਥਡੇ ਪਤਾ ਨਹੀਂ ਕਦੋਂ ਹੁੰਦਾ?
ਕੀ ਹੈ ਅੱਜ?
ਅੱਜ ਆਪਣੀ ਐਨੀਵਰਸਰੀ ਆ।
ਓ।
ਤੁਹਾਨੂੰ ਕੁਝ ਵੀ ਯਾਦ ਨਹੀਂ ਰਹਿੰਦਾ ਕਦੇ ਵੀ। ਮੇਰੇ ਕੋਲ ਇੱਕ ਆਈਡੀਆ ਹੈਗਾ।
ਹਾਂਜੀ ਹਾਂਜੀ, ਦੱਸੋ।
ਆਈ ਮੈਂ 2 ਮਿੰਟ 'ਚ।
ਠੀਕ ਹੈ ਜੀ। ਪਤਾ ਨਹੀਂ ਕੀ ਕਰਨ ਗਏ ਨੇ, ਚਲੋ ਦੇਖਦੇ ਹਾਂ, ਕੁਛ ਤਾਂ ਕਰਨਗੇ ਹੀ।
ਹਾਂਜੀ, ਮੈਂ ਆ ਗਈ।
ਹਾਂਜੀ, ਆ ਗਏ ਤੁਸੀਂ?
ਵੈਸੇ ਮੈਂ ਸੋਚਦੀ ਹਾਂ ਵੀ ਤੁਸੀਂ ਭੁੱਲ ਕਿਵੇਂ ਗਏ।
ਸੌਰੀ ਯਾਰ, ਮੈਂ ਭੁੱਲ ਗਿਆ। ਮੇਰੀਆਂ ਵੀ ਕੰਮ ਤੇ ਕੁਛ ਇਹੋ ਜਿਹੀਆਂ ਮਜਬੂਰੀਆਂ ਨੇ, ਮੈਨੂੰ ਚੇਤਾ ਨਹੀਂ ਰਹਿੰਦਾ ਹੈਗਾ।
ਚਲੋ ਕੋਈ ਗੱਲ ਨਹੀਂ। ਆ ਮੈਂ ਦੋ ਡਾਇਰੀਆਂ ਲੈ ਕੇ ਆਈ ਹਾਂ। ਇੱਕ ਡਾਇਰੀ ਫੜੋ, ਇੱਕ ਮੈਂ ਰੱਖੂੰਗੀ ਆਪਣੇ ਕੋਲ, ਤੇ ਇਹਦੇ ਵਿੱਚ ਤੁਸੀਂ ਮੇਰੀਆਂ ਕਮੀਆਂ ਲਿਖਣੀਆਂ, ਜਿਹੜੀਆਂ ਇੱਕ ਸਾਲ ਦੇ ਵਿੱਚ ਤੁਹਾਨੂੰ ਲੱਗੀਆਂ ਨੇ ਵੀ ਮੇਰੀਆਂ ਕਮੀਆਂ ਨੇਗੀਆਂ, ਉਹ ਲਿਖਣੀਆਂ ਨੇ ਤੁਸੀਂ, ਤੇ ਮੈਂ ਇਹਦੇ ਵਿੱਚ ਤੁਹਾਡੀਆਂ ਐਕਸਪਲੇਨ ਕਰੂੰਗੀ। ਮੈਂ ਤੁਹਾਨੂੰ ਮਿਲਦੀ ਹਾਂ 1 ਘੰਟੇ ਤੱਕ, ਤੇ ਤੁਸੀਂ ਜਦ ਤੱਕ ਇਹਦੇ ਵਿੱਚ ਲਿਖ ਕੇ ਰੱਖਿਓ, ਠੀਕ ਹੈ? ਆ ਪੈਨ ਲੈ ਲਓ, ਮੈਂ ਇੱਧਰ ਲੈ ਲੈਣੀ ਆ।
ਠੀਕ ਹੈ ਜੀ।
ਸਾਰਾ ਲਿਖ ਕੇ ਰੱਖਿਓ ਤੇ ਫਿਰ ਮੈਂ ਦੇਖਦੇ ਆਪਾਂ।
ਠੀਕ ਹੈ ਜੀ।
ਪਤਾ ਕਰਦੇ ਆਪਾਂ ਇੱਕ ਦੂਜੇ ਬਾਰੇ ਅੱਜ।
ਚਲੋ।
ਆਈਡੀਆ ਵਧੀਆ ਲੱਗਿਆ ਨਾ ਮੇਰਾ?
ਹਾਂਜੀ ਹਾਂਜੀ, ਬਹੁਤ ਵਧੀਆ ਆਈਡੀਆ।
ਹਾਂਜੀ, ਲਿਖ ਲਈਆਂ?
ਹਾਂਜੀ ਹਾਂਜੀ, ਲਿਖ ਲਈਆਂ।
ਠੀਕ ਹੈ ਜੀ, ਲਓ ਫਿਰ ਆ ਮੈਨੂੰ ਦੇ ਦਿਓ।
ਪਹਿਲਾਂ ਤੁਸੀਂ।
ਪਹਿਲਾਂ ਤੁਸੀਂ।
ਓਕੇ।
ਬਸ।
ਮੈਨੂੰ ਕਦੇ ਕੋਈ ਗਿਫਟ ਨਹੀਂ ਦਿੱਤਾ।
ਹਾਂਜੀ।
ਹਾਂਜੀ। ਮੈਂ ਚੰਡੀਗੜ੍ਹ ਜਾਣ ਨੂੰ ਕਿਹਾ ਸੀਗਾ, ਤੁਸੀਂ ਲੈ ਕੇ ਨਹੀਂ ਗਏ। ਮੈਨੂੰ ਮੇਰੀ ਪਸੰਦ ਦੀ ਕੋਈ ਚੀਜ਼ ਨਹੀਂ ਲੈ ਕੇ ਦਿੱਤੀ। ਹਾਂਜੀ, ਬਿਲਕੁਲ ਸਹੀ ਆ। ਤੁਸੀਂ ਬਹੁਤ ਜਿੱਦੀ ਹੋ। ਸਹੀ ਗੱਲ ਹੈ ਜੀ, ਮੈਂ ਜਿੱਦੀ ਹਾਂ।
ਚਲੋ ਹੁਣ ਤੁਹਾਡੀਆਂ ਵੀ ਦੇਖਦੇ ਹਾਂ ਫਿਰ, ਕੀ ਲਿਖਿਆ ਤੁਸੀਂ ਮੇਰੇ ਬਾਰੇ, ਕਿੰਨਾ ਕੁ ਜਾਣਦੇ ਹੋ ਤੁਸੀਂ ਮੈਨੂੰ।
ਹਾਂਜੀ।
ਇਹ ਕੀ? ਇੱਥੇ ਕੁਝ ਲਿਖਿਆ ਤਾਂ ਹੈ ਨਹੀਂਗਾ। ਸਾਰੇ ਪੇਜ ਖਾਲੀ, ਬਿਲਕੁਲ ਖਾਲੀ ਹੈ ਸਭ।
ਨਹੀਂ, ਲਿਖਿਆ ਜੀ ਮੈਂ।
ਕਿੱਥੇ ਲਿਖਿਆ ਤੁਸੀਂ? ਇੱਥੇ ਕੁਝ ਵੀ ਨਹੀਂ ਲਿਖਿਆ ਹੋਇਆ।
ਡਾਇਰੀ ਦੇ ਲਾਸਟ ਪੰਨੇ 'ਤੇ।
ਚਲੋ ਜੀ, ਦੇਖ ਲੈਂਦੇ ਹਾਂ। ਮੈਨੂੰ ਤੇਰੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ।
ਹਾਂਜੀ।
ਤੂੰ ਮੇਰੀ ਤੇ ਮੇਰੇ ਪਰਿਵਾਰ ਦੀ ਹਰ ਖੁਸ਼ੀ ਦਾ ਧਿਆਨ ਰੱਖਦੀ ਹੈ। ਇਹ ਤਾਂ ਜੀ ਕੋਈ ਕਮੀ ਨਾ ਹੋਈ ਫਿਰ।
ਹਾਂਜੀ, ਪੜ੍ਹੋ, ਅੱਗੇ ਪੜ੍ਹੋ।
ਤੂੰ ਅਨਲਿਮਟਿਡ ਕੇਅਰ ਕਰਦੀ ਆ ਬਿਨਾਂ ਕਿਸੇ ਮਤਲਬ ਰੱਖੇ, ਕੋਈ ਚੀਜ਼ ਲਈ ਕਦੇ ਜ਼ਿਆਦਾ ਜਿੱਦ ਵੀ ਨਹੀਂ ਕਰਦੀ।
ਹਾਂਜੀ।
ਮੈਂ ਤੁਹਾਨੂੰ ਕੀ ਸਮਝਦੀ ਸੀ ਤੁਸੀਂ? ਮੇਰੇ ਕੋਲ ਕੋਈ ਵਰਡ ਨਹੀਂ। ਤੂੰ ਮੇਰੀਆਂ ਭੁੱਲਾਂ ਦੇ ਬਾਵਜੂਦ ਵੀ ਮੈਨੂੰ ਅਪਣਾਇਆ ਤੇ ਮੇਰੀਆਂ ਗਲਤੀਆਂ ਵੀ ਨਜ਼ਰਅੰਦਾਜ਼ ਕਰਦੀ ਰਹੀ।
ਹਾਂਜੀ।
ਮੈਂ ਕੀ ਕਮੀ ਕੱਢ ਸਕਦਾ ਜਦ ਕਮੀ ਹੋਈ ਨਹੀਂ ਕੋਈ। ਤੁਸੀਂ ਕੀ ਲਿਖ ਦਿੱਤਾ ਇਹ?
ਹਾਂਜੀ।
ਤੁਸੀਂ ਤਾਂ ਮੈਨੂੰ ਇਮੋਸ਼ਨਲ ਹੀ ਕਰ ਦਿੱਤਾ। ਮੈਂ ਤੁਹਾਨੂੰ ਕੀ ਸਮਝਦੀ ਰਹੀ? ਕੀ ਇਹ ਸੱਚ ਹੈ?
ਹਾਂਜੀ, ਬਿਲਕੁਲ ਸੱਚ ਆ। ਕੋਈ ਨਾ, ਤੁਸੀਂ ਇਮੋਸ਼ਨਲ ਨਾ ਹੋਵੋ। ਕੋਈ ਨਾ, ਤੁਸੀਂ ਰੈਡੀ ਹੋ। ਚਲੋ ਆਪਾਂ ਅੱਜ ਬਾਹਰ ਚੱਲਦੇ ਹਾਂ। ਆਪਾਂ ਅੱਜ ਨਾਈਟ ਡਿਨਰ ਬਾਹਰ ਕਰਾਂਗੇ। ਹੋ ਜਾਓ ਰੈਡੀ।
ਸੱਚੀ ਜੀ?
ਹਾਂਜੀ, ਬਿਲਕੁਲ।
ਚਲੋ ਕੋਈ ਗੱਲ ਨਹੀਂ, ਠੀਕ ਹੈ ਜੀ। ਫਿਰ ਮੈਂ ਹੁੰਨੀ ਆ ਰੈਡੀ ਹੁਣੀ, ਫਿਰ ਚੱਲਦੇ ਹਾਂ ਆਪਾਂ, ਹਨਾ?
ਹਾਂਜੀ, ਮੈਂ ਅੱਗੇ ਵਾਸਤੇ ਧਿਆਨ ਰੱਖੂੰਗਾ, ਵੱਧ ਤੋਂ ਵੱਧ ਟਾਈਮ ਦਊਂਗਾ ਗੱਲਬਾਤ ਕਰਨ ਦਾ। ਕੋਈ ਨਾ।
ਵੈਸੇ ਤਾਂ ਤੁਸੀਂ ਮੈਨੂੰ ਬਹੁਤ ਕਹਿੰਦੇ ਰਹਿੰਦੇ ਹੋ, ਮੇਰੇ ਨਾਲ ਸ਼ਿਕਾਇਤਾਂ ਵੈਸੇ ਕਹਿੰਦੇ ਰਹੇ ਤੂੰ ਇਦਾਂ ਨਹੀਂ ਕਰਦੀ, ਇਦਾਂ ਨਹੀਂ ਕਰਦੀ, ਫਿਰ ਉਹ ਕੀ ਹੁੰਦਾ ਹੈਗਾ?
ਉਹ ਤਾਂ ਬਸ ਇੱਕ ਐਸੇ ਹੀ ਹੁੰਦਾ।
ਵੈਸੇ ਕਹਿੰਦੇ ਰਹਿੰਦੇ ਹੋ?
ਫਨੀ।
ਅੱਛਾ, ਫਨ ਕਰਦੇ ਰਹਿੰਦੇ ਹੋ, ਹੈਂ?
ਹਾਂਜੀ ਹਾਂਜੀ।
ਹੱਸੀਆਂ ਖੇਡੀਆਂ।
ਚਲੋ।
ਚਲੋ ਠੀਕ ਹੈ ਜੀ, ਫਿਰ ਮੈਂ ਹੁੰਨੀ ਆ ਰੈਡੀ ਜਾ ਕੇ।
ਹਾਂਜੀ ਹਾਂਜੀ, ਹੋ ਜਾਓ ਰੈਡੀ, ਚੱਲਦੇ ਹਾਂ ਫਿਰ ਆਪਾਂ।
ਅੱਜ ਦਾ ਦਿਨ ਬਹੁਤ ਸਪੈਸ਼ਲ ਰਹੂਗਾ।